ਇਹ ਝੜੀ ਭਾਈ ਗੌਰਮੈਂਟ ਨੂੰ ਹੋਈ ਹੈ, ਕਣਕ ਨੂੰ ਹੋਈ ਹੈ। 2320 ਰੁਪਏ ਐਮਐਸਪੀ ਰੇਟ ਹੈ, ਸਰਕਾਰੀ ਰੇਟ ਤੇ ਬੋਲੀ ਹੋਈ ਜਾਂਦੀ ਹੈ। 2320 ਰੁਪਏ ਕਣਕ ਨੂੰ ਦੀ ਬੋਲੀ ਹੋ ਚੁੱਕੀ ਹੈ। ਬਾਕੀ ਮੰਡੀ ਬੋਲੀ ਕਰਾਉਣੇ ਆ। ਆਪ ਕਰੋ ਜੀ ਪਹਿਲਾਂ।
ਜੀ, ਅੱਜ ਜਿਹੜੀ ਹੈ ਸਰਕਾਰ ਵੱਲੋਂ ਜਿਹੜੀ ਖਰੀਦ ਹੈ, ਆਪਾਂ ਜੀਰੀ ਦੀ ਸ਼ੁਰੂਆਤ ਕੀਤੀ ਹੈ। ਇਸ ਵੇਲੇ ਆਪਾਂ khanna ਮੰਡੀ ਦੇ ਵਿੱਚ ਹੈਗੇ। ਮੇਰੇ ਨਾਲ ਸਮੂਹ ਆਪਣੇ ਜਿਹੜੇ ਫੂਡ ਐਂਡ ਸਿਵਲ ਸਪਲਾਈਜ਼ ਮਹਿਕਮੇ ਦੇ ਆਫੀਸਰਸ, ਡੀਐਫਐਸਸੀ ਮੈਡਮ, ਏਡੀਸੀ ਸਾਹਿਬ, ਡੀਐਮਓ ਸਾਹਿਬ, ਸਮੂਹ ਪ੍ਰਸ਼ਾਸਨ ਤੇ ਆੜ੍ਹਤੀਏ ਸਾਹਿਬਾਨ ਇੱਥੇ ਮੌਜੂਦ ਨੇ। ਤੇ ਜਿਹੜੀ ਵੀ ਗੱਲਬਾਤ ਡਿਪਾਰਟਮੈਂਟ ਵੱਲੋਂ ਸਰਕਾਰ ਦੇ ਨਾਲ ਇਹਨਾਂ ਦੀ ਹੋਈ ਹੈ, ਜਿਹੜੀ ਕਮਿਟਮੈਂਟ ਹੋਈ ਹੈ, ਉਹ ਇਸ ਕਰਕੇ ਹੋਈ ਹੈ ਕਿ ਜਿਹੜੇ ਵੀ ਆਪਣੇ ਕਿਸਾਨ ਵੀਰ ਨੇ ਪੰਜਾਬ ਦੇ ਵਿੱਚ, ਕਿਸੇ ਨੂੰ ਕੋਈ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਮੰਡੀਆਂ ਦੇ ਵਿੱਚ ਕਿਸਾਨ ਵੀਰੋਂ ਵੱਲੋਂ ਲਾਇਆ ਜਾਣੇ ਵਾਲਾ ਇੱਕ ਇੱਕ ਦਾਣਾ ਪੰਜਾਬ ਸਰਕਾਰ ਵੱਲੋਂ ਚੁੱਕਿਆ ਜਾਵੇਗਾ। ਕੋਈ ਵੀ ਸੇਲ ਡਿਸਟ੍ਰੈਸ ਸੇਲ ਨਹੀਂ ਹੋਏਗੀ। ਘੱਟੋ ਘੱਟ ਜਿਹੜਾ ਹੈਗਾ ਐਮਐਸਪੀ ਤੇ ਖਰੀਦ ਕੀਤੀ ਜਾਵੇਗੀ। ਸਾਰੇ ਪ੍ਰਬੰਧ ਸਾਰੇ ਆਫੀਸਰਸ ਨੂੰ, ਐਸਡੀਐਮ ਸਾਹਿਬਾਨਾਂ ਨੂੰ, ਮੰਡੀ ਬੋਰਡ ਦੇ ਆਫੀਸਰਸ ਨੂੰ, ਮਾਰਕੀਟ ਕਮੇਟੀ ਦੇ ਆਫੀਸਰਸ ਨੂੰ, ਫੂਡ ਡਿਪਾਰਟਮੈਂਟ ਦੇ ਆਫੀਸਰਸ ਨੂੰ, ਸਾਰਿਆਂ ਨੂੰ ਕਲੀਅਰ ਇਨਸਟਰਕਸ਼ਨਸ ਦਿੱਤੀਆਂ ਗਈਆਂ ਹੈਗੀਆਂ ਕਿ ਸਾਰੀ ਮੰਡੀਆਂ ਦੇ ਵਿੱਚ ਸਮੁੱਚੇ ਪ੍ਰਬੰਧ ਜਿਹੜੇ ਨੇ ਸੁਚੱਜੇ ਹੋਣੇ ਚਾਹੀਦੇ ਹੈ, ਜਿਵੇਂ ਦੀ ਲਾਈਟ ਹੋ ਗਈ, ਪਾਣੀ ਹੋ ਗਈ, ਵਾਸ਼ਰੂਮਸ ਹੋ ਗਏ, ਸਾਫ਼ ਸਫਾਈ ਹੋ ਗਈ। ਨਾਲ ਹੀ ਸਾਡੇ ਜਿਹੜੇ ਟੈਂਡਰਸ ਨੇ ਉਹ ਸਾਰੇ ਮੁਕੰਮਲ ਨੇ। ਮੈਂ ਧੰਨਵਾਦ ਕਰਦਾ ਸਾਰਿਆਂ ਦਾ ਕਿ ਸਾਰੇ ਜਿਹੜੀ ਔਕੜਾਂ ਸੀਗੀਆਂ ਉਹ ਸਮੇਂ ਸਿਰ ਆਪਾਂ ਜਿਹੜਾ ਹੈਗਾ ਰਿਜ਼ੋਲਵ ਕਰ ਲਿਆ ਗਿਆ। ਸਰਕਾਰ ਵੱਲੋਂ ਸਾਰੇ ਰਿਜ਼ੋਲਵ ਕਰਤੇ ਗਏ ਹੈਗੇ। ਡਿਪਾਰਟਮੈਂਟ ਵੱਲੋਂ ਸਾਨੂੰ ਪੂਰੇ ਦਿਸ਼ਾ ਨਿਰਦੇਸ਼ ਦਿੱਤੇ ਗਏ, ਕਿਸਾਨਾਂ ਨੂੰ ਕੋਈ ਵੀ ਔਕੜ ਨਹੀਂ ਆਉਣੀ ਚਾਹੀਦੀ।
ਤੇ ਸੈਲਰ ਮਾਲਕਾਂ ਵੱਲੋਂ ਕੀ ਕੀਤਾ ਗਿਆ ਸੈਲਰ ਮਾਲਕ?
ਜੀ, ਜਿਹੜੇ ਹੈਗੇ ਐਗਰੀਮੈਂਟਸ ਲਗਾਤਾਰ ਸਾਈਨ ਹੁੰਦੇ ਜਾ ਰਹੇ ਹੈ, ਸ਼ੈਲਰਸ ਵੀ ਔਨ ਬੋਰਡ ਆ ਰਹੇ ਹੈ। ਉਹਨਾਂ ਦਾ ਵੀ ਜਿਹੜਾ ਹੈਗਾ ਗਵਰਨਮੈਂਟ ਆਫ ਇੰਡੀਆ ਵੱਲੋਂ, ਐਫਸੀਆਈ ਵੱਲੋਂ ਵੀ ਇੱਕ ਵਿਉਂਤਬੰਦੀ ਜਿਹੜੀ ਹੈ ਆਫੀਸ਼ੀਅਲੀ ਉਹਨਾਂ ਵੱਲੋਂ ਰਿਲੀਜ਼ ਕਰ ਦਿੱਤੀ ਗਈ ਹੈ। ਜਿਹੜੀ ਸ਼ੈਲਿੰਗ ਹੈ ਉਹ 15 ਨਵੰਬਰ ਤੋਂ ਬਾਅਦ ਸ਼ੁਰੂ ਹੁੰਦੀ ਹੈ। ਜਿਵੇਂ ਜਿਵੇਂ ਸ਼ੈਲਿੰਗ ਦਾ ਜਿਹੜਾ ਸ਼ਡਿਊਲ ਆਇਆ ਹੈ, ਜਿਸ ਤਰ੍ਹਾਂ ਆਪਣੇ ਵੀ ਸ਼ੈਲਰ ਸ਼ੈਲਿੰਗ ਕਰਦੇ ਹੈਗੇ, ਉਹਦੇ ਹਿਸਾਬ ਨਾਲ ਵੀ ਉਹ ਸਪੇਸ ਬਣਦੀ ਜਾਏਗੀ, ਲਿਫਟਿੰਗ ਲਗਾਤਾਰ ਹੁੰਦੀ ਜਾਏਗੀ ਤੇ ਕੋਈ ਵੀ ਔਕੜ ਸ਼ੈਲਰਾਂ ਨੂੰ ਵੀ ਨਹੀਂ ਆਏਗੀ। ਗਵਰਨਮੈਂਟ ਵੱਲੋਂ ਸਾਫ਼ ਇੰਸਟਰਕਸ਼ਨਸ ਹੈ ਕਿ ਆਪਾਂ ਜਿਹੜੇ ਹੈਗੇ ਸਾਰੇ ਧਿਰ ਜਿਹੜੇ ਨਾਲ ਇਹਦੇ ਜੁੜੇ ਹੋਏ ਨੇ, ਸਾਰਿਆਂ ਦੇ ਮੁਸ਼ਕਿਲਾਂ ਨੂੰ ਹੱਲ ਅਸੀਂ ਸਮੇਂ ਸਿਰ ਕਰਦੇ ਜਾ ਰਹੇ ਹਾਂ।
ਡੀਸੀ ਸਾਹਿਬ, ਜਿਸ ਤਰ੍ਹਾਂ ਦੇਖਿਆ ਜਾਂਦਾ ਆਮ ਤੌਰ ਤੇ ਜ਼ਿਆਦਾ ਜਿਹੜਾ ਨਮੀ ਵਾਲਾ ਝੋਨਾ ਆ ਜਾਂਦਾ, ਉਸ ਤੋਂ ਬਾਅਦ ਸਪੇਸ ਦੀ ਕਮੀ ਹੁੰਦੀ ਹੈ, ਉਹਨੂੰ ਰੋਕਣ ਲਈ ਕੀ ਪ੍ਰਬੰਧ ਨੇ?
ਜੀ, ਇਸ ਵੇਲੇ ਅਸੀਂ ਜਿਹੜਾ ਹੈਗਾ, ਜਿਹੜੇ ਵੀ ਆਪਣੇ ਕੰਬਾਈਨ ਓਨਰਸ ਨੇ, ਸਾਰਿਆਂ ਨੂੰ ਇਹ ਆਪਣੀ ਦਿਸ਼ਾ ਨਿਰਦੇਸ਼ ਦਿੱਤੇ ਗਏ, ਆਰਡਰਸ ਵੀ ਜਾਰੀ ਕਰ ਦਿੱਤੇ ਗਏ ਹੈ ਕਿ ਇੱਕ ਤਾਂ ਉੱਥੇ ਹੈਗਾ ਆਪਣੇ ਸੁਪਰ ਐਸਐਮਐਸ ਤੇ ਉਹਨਾਂ ਦਾ ਵਰਤੋਂ ਕੀਤੀ ਜਾਣ, ਜਿਸ ਕਰਕੇ ਗਿੱਲੇ ਝੋਨੇ ਦੀ ਜਿਹੜੀ ਹੈ ਕਟਾਈ ਨਾ ਹੋਵੇ। ਨਾਲ ਹੀ ਅਸੀਂ ਆਰਡਰ ਕੀਤੇ ਹੋਏ ਹੈ ਕਿ ਸ਼ਾਮ ਨੂੰ 6 ਵਜੇ ਤੋਂ ਸਵੇਰੇ ਜਿਹੜਾ ਹੈਗਾ 10 ਵਜੇ ਤੱਕ ਕੰਬਾਈਨਾਂ ਦੀ ਵਰਤੋਂ ਨਾ ਕੀਤੀ ਜਾਵੇ। ਇਸ ਦੇ ਬਾਬਤ ਸਾਡੀ ਟੀਮਾਂ ਜਿਹੜੀਆਂ ਹੈਗੀਆਂ ਉਹ ਮੌਕੇ ਤੇ ਜਾਰੀ ਹੈ, ਜਿਸ ਕਰਕੇ ਆਪਣਾ ਸੁੱਕਾ ਝੋਨਾ ਹੈ, ਜਿਹੜੇ ਆਪਣੇ ਮੋਇਸਚਰ ਹੈ, ਉਹ ਬਿਲਕੁਲ ਸਮੇਂ ਸਿਰ ਆਉਣ। ਆੜ੍ਹਤੀ ਸਾਹਿਬਾਨਾਂ ਨਾਲ ਹੀ ਮੀਟਿੰਗ ਹੋਈ ਸੀ, ਉਹਨਾਂ ਵੱਲੋਂ ਵੀ, because ਇੱਕ ਆੜ੍ਹਤੀਏ ਤੇ ਕਿਸਾਨ ਦਾ ਬਹੁਤ ਕਲੋਜ਼ ਰਿਲੇਸ਼ਨ ਹੁੰਦਾ ਹੈ, ਉਹਨਾਂ ਵੱਲੋਂ ਵੀ ਕਿਸਾਨ ਵੀਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਣਾ ਜਿਹੜਾ ਝੋਨਾ ਹੈਗਾ ਉਹਨੂੰ ਸੁਕਾ ਕੇ ਮੰਡੀਆਂ ਦੇ ਵਿੱਚ ਲਾਇਆ ਜਾਵੇ।
ਮਜ਼ਦੂਰ ਯੂਨੀਅਨ ਕਹਿੰਦੇ ਕਿ ਅਸੀਂ ਹੜਤਾਲ ਤੇ।
ਜੀ, ਮਜ਼ਦੂਰ ਯੂਨੀਅਨਾਂ ਦੇ ਜਿਹੜੇ ਰੇਟਸ ਦਾ ਮਸਲਾ ਸੀਗਾ, ਉਹ ਅਸੀਂ ਆਲਰੇਡੀ ਜਿਹੜਾ ਹੈਗਾ ਮੁਕੰਮਲ ਕਰ ਦਿੱਤਾ ਗਿਆ ਹੈ। ਹੁਣ ਵੀ ਮੈਂ ਉਹਨਾਂ ਨਾਲ ਮੀਟਿੰਗ ਕਰਾਂਗਾ। ਜੇਕਰ ਕੋਈ ਕਿਸੇ ਦੇ ਮਨ ਦੇ ਵਿੱਚ ਕੋਈ ਇਸ਼ੂ ਹੈ, ਅਸੀਂ ਡੈਫੀਨਿਟਲੀ ਉਹਨੂੰ ਵੀ ਰਿਜ਼ੋਲਵ ਕਰਾਂਗੇ। ਇਸ ਵੇਲੇ ਕੋਈ ਵੀ ਇਸ ਤਰ੍ਹਾਂ ਦਾ ਕੋਈ ਇਸ਼ੂ ਨਹੀਂ।
Thank you ਜੀ। ਜਿਹੜੀ ਏਸ਼ੀਆ ਦੀ ਸਭ ਤੋਂ ਵੱਡੀ ਦਾਣਾ ਮੰਡੀ ਤੋਂ ਰਸਮੀ ਸ਼ੁਰੂਆਤ ਹੋ ਗਈ ਹੈ, ਤੁਹਾਡੀਆਂ ਜਿਹੜੀਆਂ ਮੰਗਾਂ ਤੇ ਸੀਗੀਆਂ, ਉਹਨਾਂ ਨਾਲ ਕੀ ਕਮਿਟਮੈਂਟ ਹੋਈ ਹੈ, ਤੁਸੀਂ ਸੰਤੁਸ਼ਟ ਹੋ?
ਅੱਜ ਸਾਡੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨਾਲ ਚੰਡੀਗੜ੍ਹ ਮੀਟਿੰਗ ਹੋਈ ਹੈ। ਉੱਥੇ ਪੰਜਾਬ ਲੈਵਲ ਦੀ ਜਿਹੜੀ ਮੀਟਿੰਗ, ਉਹਦੇ ਵਿੱਚ ਜਿਹੜੀ ਸਾਡੀ ਮੰਗ ਸੀ, ਜਿਹੜੀ ਸੈਂਟਰ ਸਰਕਾਰ ਨੇ ਸਾਡੀ ਆੜ੍ਹਤ ਫਰੀਜ਼ ਕਰਤੀ ਸੀ, 2.5% ਤੋਂ 46 ਰੁਪਏ ਕਰਤੀ ਸੀ, ਉਹ ਅੱਜ ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਦਿਵਾਇਆ ਕਿ ਹੈ ਵੀ ਜੇ ਇਹ ਸੈਂਟਰ ਸਰਕਾਰ ਤੁਹਾਡੀ 2.5% ਨਹੀਂ ਦਿੰਦੀ, ਤਾਂ ਜਿਹੜੀ ਜਦੋਂ ਤੁਹਾਡੀ ਆੜ੍ਹਤ ਲੈਣੀ ਹੈ ਨਵੰਬਰ ਦੇ ਦਸੰਬਰ ਦੇ ਵਿੱਚ, ਤਾਂ ਉਹ ਅਸੀਂ ਉਹਦੀ ਭਰਪਾਈ ਅਸੀਂ ਕਰਾਂਗੇ, ਉਹ ਪੈਸੇ ਅਸੀਂ ਦੇਵਾਂਗੇ। ਇਸ ਕਰਕੇ ਜਿਹੜੀ ਸਾਡੀ ਹੜਤਾਲ 1 ਤਰੀਕ ਤੋਂ ਬੜਾ ਕੀਤੀ ਹੋਈ ਸੀ, 7 ਤਰੀਕ ਹੋ ਗਈ ਅੱਜ। ਅਸੀਂ ਮੁੱਖ ਕਿਸਾਨਾਂ ਦੇ ਮੰਗ ਨੂੰ ਦੇਖਦੇ ਹੋਏ, ਕਿਉਂਕਿ ਕਿਸਾਨਾਂ ਦੀਆਂ ਮੰਡੀਆਂ ਭਰ ਗਈਆਂ, ਕਿਸਾਨ ਹੈਰਾਨ ਨਾ ਹੋਵੇ, ਕਿਸਾਨ ਤੇ ਸਾਡਾ ਬਹੁਤ ਨਜ਼ਦੀਕੀ ਸੰਬੰਧ ਹੈ, ਇਸ ਕਰਕੇ ਸਾਡੀ ਮੰਗ ਵੀ ਮੰਨੀ ਗਈ। ਉਹਦੇ ਵਿੱਚ ਜਿਹੜੀ ਲੇਬਰ ਦੀ ਮੰਗ ਹੈ, ਉਹ ਲੇਬਰ ਵੀ ਉਹਨਾਂ ਨੇ ਕਿਹਾ ਵੀ ਕੱਲ੍ਹ ਨੂੰ ਸਾਡੇ ਕੋਲ ਚੀਫ ਸੈਕਟਰੀ ਸਾਹਿਬ ਕੋਲ ਦੋ ਬੰਦੇ ਲੇਬਰ ਦੇ ਤੇ ਦੋ ਆੜ੍ਹਤੀ ਆ ਜਾਓ, ਜੋ ਉਹਨਾਂ ਦੀ ਮੰਗਾਂ ਨੂੰ ਉਹਦਾ ਨੋਟੀਫਿਕੇਸ਼ਨ ਤੋਂ ਕਰਾ ਲਓ। ਲੇਬਰ ਦਾ ਵੀ ਮਸਲਾ ਹੱਲ ਹੋ ਗਿਆ ਤੇ ਹੁਣ ਸਾਡੇ ਦਰਸ਼ਨ ਲਾਲ ਜੀ ਬਾਹਰ ਖੜੇ, ਚੌਧਰੀ ਸਾਹਿਬ ਨੂੰ ਬੁਲਾ ਕੇ ਇੱਥੇ ਡੀਸੀ ਸਾਹਿਬ ਗੱਲ ਕਰ ਲੈਣਗੇ। ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ। ਜਿਸ ਤਰ੍ਹਾਂ ਪਹਿਲਾਂ 2.5 ਸਾਲ ਹੋ ਗਏ ਸਰਕਾਰ ਬਣੀ ਨੂੰ, ਦਾਣਾ ਦਾਣਾ ਚੱਕਿਆ ਗਿਆ, ਕਿਸਾਨ ਦਾ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਹੋਈ, ਪੇਮੈਂਟ ਉਹਨੂੰ ਮੌਕੇ ਤੇ ਟਾਈਮ ਸਿਰ ਮਿਲਦੀ ਰਹੀ ਹੈ। ਸਾਨੂੰ ਪੂਰਨ ਵਿਸ਼ਵਾਸ ਹੈ ਕਿ ਜਿਹੜੀ ਇਹ ਸਰਕਾਰ ਹੈ ਸਭ ਭਗਵੰਤ ਸਿੰਘ ਮਾਨ ਜੀ ਦੀ, ਉਸ ਤਰ੍ਹਾਂ ਪਹਿਲਾਂ 2.5 ਸਾਲ ਲੰਘੇ ਨੇ, ਇਸ ਤਰ੍ਹਾਂ ਜਿਹੜਾ ਆਹ ਸੀਜ਼ਨ ਵੀ ਹੈ, ਦਾਣਾ ਦਾਣਾ ਚੱਕ ਕੇ ਆਪਣਾ ਕਿਸਾਨ ਦਾ ਬੋਰੀ 'ਚ ਪਾਇਆ ਜਾਊਗਾ, ਬੋਰੀਆਂ 'ਚ ਪਾ ਕੇ ਗੋਦਾਮਾਂ 'ਚ ਜਾਂ ਸ਼ੈਲਰ ਭੇਜਿਆ ਜਾਊਗਾ। ਕਿਸੇ ਕਿਸਮ ਦੀ ਆਪਣਾ ਕਿਸਾਨ ਨੂੰ ਕੋਈ ਦਿੱਕਤ ਨਹੀਂ ਆਉਣ ਦੇਣੀ।
ਤੇ ਹੁਣ ਜਿਹੜੀ ਖਰੀਦ ਕੀਤੀ ਹੈ, ਕਿਹੜੇ ਕਿਸਾਨ ਦੀ, ਕਿਹੜੇ ਪਿੰਡ ਦੀ?
ਇਹ ਬਦੀਨਪੁਰ ਦੀ ਫਸਲ ਹੈ ਤੇ ਆਪਣੇ ਪਨਗਰੇਨ ਨੇ ਖਰੀਦੀ ਹੈ, ਐਮਐਸਪੀ ਰੇਟ 2320 ਰੁਪਏ ਰੇਟ ਹੈ।
ਕਿਹੜੀ ਕਿਸਮ ਹੈ?
ਐਮਐਸਪੀ ਰੇਟ ਝੋਨਾ 26, ਇਹ ਆਪਣਾ ਇਹਦਾ 2320 ਰੁਪਏ ਰੇਟ ਹੈ, ਐਮਐਸਪੀ ਸਰਕਾਰ ਨੇ ਖਰੀਦੀ ਹੈ। ਤੇ ਸਾਨੂੰ ਵਿਸ਼ਵਾਸ ਹੈ ਵੀ ਅੱਗੇ ਵਾਸਤੇ ਵੀ ਦਾਣਾ ਦਾਣਾ ਦਾ ਚੱਕਿਆ ਜਾਊਗਾ।
ਕੀ ਨਾਮ ਤੁਹਾਡਾ ਜੀ?
ਅਵਿੰਦਰ ਸਿੰਘ।
ਕਿਹੜਾ ਪਿੰਡ ਹੈ ਜੀ?
ਬਦੀਨਪੁਰ ਦੇ ਭਤੀਜੇ ਦੀ ਜੀਰੀ ਹੈ ਇਹ ਵੈਸੇ। ਮੈਂ ਉਹਦੇ ਥਾਂ ਆਇਆ ਕਿਉਂਕਿ ਮੇਰਾ ਪਿੰਡ ਕਲਾਲ ਮੱਝ, ਉੱਥੇ ਵੀ ਸਾਡੀ ਜ਼ਮੀਨ ਲਈ ਹੋਈ ਹੈ।
ਜਿਸ ਤਰ੍ਹਾਂ ਅੱਜ ਮੰਡੀ 'ਚ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ ਜੀ, ਤੁਹਾਡੀ ਜਿਹੜੀ ਬਥੇਰੀ ਦੀ ਪਹਿਲੀ ਬੋਲੀ ਲੱਗੀ ਆ, ਕੀ ਮਹਿਸੂਸ ਕਰਦੇ ਹੋ?
ਮੈਂ ਖੁਸ਼ੀ ਮਹਿਸੂਸ ਕਰ ਰਿਹਾ ਜੀ, ਅੱਜ ਕੰਮ ਚੱਲ ਪਿਆ, ਇੰਨੇ ਦਿਨ ਦੇ ਬੈਠੇ ਆ ਮੰਡੀ 'ਚ ਲੋਕ ਸਾਰੇ, ਤੇ ਬਹੁਤ ਖੁਸ਼ੀ ਦੀ ਗੱਲ ਆ ਵੀ ਅੱਜ ਸਰਕਾਰ ਨੇ ਇਸ ਬਾਰੇ ਕੁਝ ਸੋਚਿਆ। ਜ਼ਿਮੀਂਦਾਰਾਂ ਨੂੰ ਬਹੁਤ ਪਰੇਸ਼ਾਨੀ ਸੀਗੀ ਇੱਥੇ, ਪਰ ਹੁਣ ਅੱਜ ਤੋਂ ਮਾਹੌਲ ਵਧੀਆ ਹੋ ਜਾਊਗਾ, ਜੀਰੀ ਵੀ ਆਉਣ ਲੱਗ ਜੂਗੀ ਤੇ ਜ਼ਿਮੀਂਦਾਰਾਂ ਨੂੰ ਵੀ ਆਪਣਾ ਟਾਈਮ ਮਿਲੂਗਾ ਵੀ ਅਸੀਂ ਫਸਲ ਵੱਢੀਏ, ਨਹੀਂ ਖੇਤਾਂ 'ਚ ਖੜ੍ਹੀ ਹੈ ਤੇ ਉਹਨਾਂ ਦਾ ਜਿਹੜਾ ਆਪਣੇ ਮਤਲਬ ਸੋਚ ਆ ਉਹ 'ਚ ਫਰਕ ਪਊਗਾ ਹੁਣ ਵੀ ਅਸੀਂ ਕਟਾਈ ਕਰੀਏ ਤੇ ਆਪਣੇ ਵਿਹਲੇ ਹੋਈਏ ਜੀ, ਅਗਲੀ ਫਸਲ ਬੀਜੀਏ। ਹੁਣ ਤਾਂ ਸਾਰੇ ਕੰਮ ਬੰਦ ਸੀਗਾ ਜਦੋਂ।
ਕੁਆਲਿਟੀ ਕਿਸ ਤਰ੍ਹਾਂ ਆਈ ਹੈ ਫਸਲ ਦੀ?
ਕੁਆਲਿਟੀ ਇਸ ਟਾਈਮ ਬਹੁਤ ਟੌਪ ਹੈ, ਅਜੇ ਤੱਕ ਕੋਈ ਮਤਲਬ ਸ਼ਿਕਾਇਤ ਨਹੀਂ ਹੈਗੀ, ਕੋਈ ਕਾਲਾ ਦਾਣਾ ਨਹੀਂ ਹੈਗਾ, ਕੋਈ ਹੋਰ ਬਿਮਾਰੀ ਨਹੀਂ ਹੈਗੀ। ਐਤਕੀ ਇਸ ਸਾਲ ਕਈਆਂ ਸਾਲਾਂ ਨਾਲੋਂ ਐਤਕੀ ਜਿਹੜੀ ਜੀਰੀ ਦੀ ਹੈ ਕੁਆਲਿਟੀ ਬਹੁਤ ਵਧੀਆ।
ਤੇ ਜਿਹੜੀ ਝਾੜ ਦੀ ਗੱਲ ਕਰੀਏ ਤੇ?
ਝਾੜ 32 ਜਿਹੜੀ ਇਹ ਆਪਣੀ ਹੈਗੀ ਜੀਰੀ 26 ਵਗੈਰਾ, ਇਹਦਾ ਝਾੜ 32।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर 5 स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।